ਤੁਸੀਂ Chakde TV ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਤੀਰਥ ਯਾਤਰਾ ਨੂੰ ਲੈ ਕੇ ਪੰਜਾਬ ਸਰਕਾਰ ਵੱਡਾ ਐਲਾਨ ਕਰਨ ਜਾ ਰਹੀ ਹੈ। ਅਰਵਿੰਦ ਕੇਜਰੀਵਾਲ ਨੇ ਇਸ ਦੀ ਜਾਣਕਾਰੀ ਜਨਤਕ ਕੀਤੀ ਹੈ। ਪਹਿਲਾਂ ਬੱਸਾਂ ਤੇ ਟ੍ਰੇਨਾਂ ਦੇ ਰਾਹੀਂ ਬਜ਼ੁਰਗਾਂ ਨੂੰ ਤੀਰਥ ਯਾਤਰਾ ਕਰਵਾਈ ਜਾ ਰਹੀ ਸੀਗੀ। ਤੁਹਾਨੂੰ ਦੱਸ ਦਿੰਦੇ, ਜਦੋਂ ਪਹਿਲੀ ਟ੍ਰੇਨ ਰਵਾਨਾ ਹੋਈ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਆ ਕਿ ਟ੍ਰੇਨ ਮਹਿਕਮੇ ਯਾਨੀ ਕਿ ਰੇਲ ਮਹਿਕਮੇ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਸੀਗਾ ਕਿ ਉਹਨਾਂ ਕੋਲ ਇੰਜਨ ਦੀ ਘਾਟ ਹੈ, ਜਿਸ ਕਰਕੇ ਹੋਰ ਟ੍ਰੇਨਾਂ ਉਪਲਬਧ ਨਹੀਂ ਕਰਵਾਈਆਂ ਜਾ ਸਕਦੀਆਂ। ਤੁਹਾਨੂੰ ਦੱਸ ਦਿੰਦੇ, ਇਸ ਮਸਲੇ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੇ ਨਵੀਂ ਵਿਉਂਤਬੰਦੀ ਘੜੀ ਹੈ। ਬਜ਼ੁਰਗਾਂ ਦੇ ਤੀਰਥ ਸਥਲ ਦੇ ਉੱਤੇ ਯਾਤਰਾ ਕਰਵਾਉਣ ਨੂੰ ਲੈ ਕੇ ਹੁਣ ਇੱਕ ਪ੍ਰਾਈਵੇਟ ਜੈਟ ਦਾ ਇੰਤਜ਼ਾਮ ਕੀਤਾ ਗਿਆ, ਜਿਸ ਦੇ ਰਾਹੀਂ ਹੁਣ ਬਜ਼ੁਰਗ ਵਾਰਾਣਸੀ, ਸ਼੍ਰੀ ਨਾਂਦੇੜ ਸਾਹਿਬ ਤੇ ਤਖਤ ਸ਼੍ਰੀ ਪਟਨਾ ਸਾਹਿਬ ਦੀ ਯਾਤਰਾ ਕਰ ਸਕਣਗੇ। ਤੁਹਾਨੂੰ ਦੱਸ ਦਿੰਨੇ ਆ, ਤਖਤਾਂ ਦੇ ਦਰਸ਼ਨਾਂ ਨੂੰ ਲੈ ਕੇ ਤੇ ਨਾਲ ਦੀ ਨਾਲ ਹੀ ਵਾਰਾਣਸੀ ਦੇ ਦਰਸ਼ਨਾਂ ਨੂੰ ਲੈ ਕੇ ਇਹ ਵਿਉਂਤਬੰਦੀ ਘੜੀ ਗਈ ਹੈ, ਜਿਸ ਦੀ ਜਾਣਕਾਰੀ ਦੁਪਹਿਰ 3 ਵਜੇ ਸੀਐਮ ਮਾਨ ਇੱਕ ਪ੍ਰੈਸ ਕਾਨਫਰੰਸ ਕਰਕੇ ਵਿਸਤ੍ਰਿਤ ਰੂਪ ਦੇ ਵਿੱਚ ਵੀ ਜਨਤਕ ਕਰਨਗੇ। ਹੋਰ ਇਸ ਤਰ੍ਹਾਂ ਦੀ ਅਪਡੇਟ ਲਈ ਬਣੇ ਰਹੋ Chakde TV ਦੇ ਨਾਲ।